ਅਣਗੜ ਦੇ ਰਹਿਣ ਵਾਲੇ ਨੌਜਵਾਨ ਦਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਆਪਣੇ ਕੰਮ ਬਾਜ਼ਾਰ ਜਾ ਰਿਹਾ ਸੀ। ਰਸਤੇ ਵਿੱਚ ਝਗੜਾ ਹੁੰਦਾ ਦਿਖਾਈ ਦਿੱਤਾ। ਜਦ ਉਸਨੇ ਝਗੜਾ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤਾਂ ਹਜੂਮ ਨੇ ਉਸ ਨੂੰ ਹੀ ਕੁੱਟਣਾ ਸ਼ੁਰੂ ਕਰ ਦਿੱਤਾ, ਜਿਸ ਨੂੰ ਗੰਭੀਰ ਸੱਟਾਂ ਲੱਗੀਆਂ ਅਤੇ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ। ਪੀੜਤ ਨੌਜਵਾਨ ਨੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਪੁਲਿਸ ਅਧਿਕਾਰੀ ਦਾ ਆਖਣਾ ਹੈ ਕਿ ਜਾਂਚ ਚੱਲ ਰਹੀ ਹੈ।
ਭਾਈ, ਮੈਂ ਨਾ ਇਸ ਤਰ੍ਹਾਂ ਜਾਂਦਾ ਦੁਕਾਨ ਤੇ ਕਿ ਕਿ ਝਗੜਾ ਹੁੰਦਾ ਸੀ ਮੁੰਡੇ ਦਾ, ਕਿ ਮੈਂ ਕਿਹਾ ਕਿ ਛੱਡੋ ਯਾਰ, ਕਿ ਉਹਨਾਂ ਛੱਡ ਕੇ ਮੈਨੂੰ ਉਸੇ ਵੇਲੇ ਮੈਨੂੰ ਫੜ ਲਿਆ, ਕਿ ਦਾਤਰ ਮਾਰਨ ਡਿਆ ਪਏ, ਇਸ ਤਰ੍ਹਾਂ ਬੈਸ ਮਾਰਨ ਡਿਆ ਪਏ, ਕਿ ਦੋ ਤਿੰਨ ਉਹਨਾਂ ਕੋਲ ਪਿਸਟਲ ਵੀ ਹੈਗੇ ਸੀ, ਉਹਨਾਂ ਨੇ ਮੇਰੇ ਮੱਥੇ 'ਤੇ ਰੱਖੇ ਕਿ ਜੇ ਕੋਈ ਗੱਲ ਕੀਤੀ ਤੈਨੂੰ ਗੋਲੀ ਮਾਰ ਦਾਂਗੇ। ਪੁਲਿਸ ਕੰਪਲੇਂਟ ਭਾਈ ਕੀਤੀ ਹੈ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਮੰਗ ਇਨਸਾਫ ਹੀ ਹੋਣਾ ਚਾਹੀਦਾ ਭਾਈ।
ਸਰ ਜੀ, ਦਵਿੰਦਰ ਸਿੰਘ ਵੱਲੋਂ ਸਾਡੇ ਕੋਲ ਦਰਖਾਸਤ ਆਈ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ ਬ- ਸ਼ਾਦੀ ਸ਼ਾਹ ਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ। ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਚੱਲ ਰਹੀ ਸਾਡੀ। ਝਗੜਾ ਇਹ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਸੀ, ਦਵਿੰਦਰ ਛਡਾ ਰਿਹਾ ਸੀ ਉਹਨਾਂ ਨੂੰ ਤੇ ਉਹ ਇਹਦੇ ਗਲ ਪੈ ਗਏ। ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ, ਨਹੀਂ ਜ਼ਿਆਦਾ ਇਹਦੀ।